Australia ਪੰਜਾਬੀਆਂ ਦੀ ਫੇਵਰੇਟ ਡੈਸਟੀਨੇਸ਼ਨ ਹੈ ਔਰ Australia ਦੇ ਨਾਂ 'ਤੇ ਹੀ ਜ਼ਿਆਦਾਤਰ ਲੋਕ ਠੱਗੇ ਜਾ ਰਹੇ ਆ। ਤੇ ਮੈਮ, ਕਿਸ ਤਰ੍ਹਾਂ ਨਾਲ ਦੇਖਦੇ ਹੋ? ਹੁਣੇ ਮੈਂ ਮੈਂ ਕੱਲ੍ਹ ਦੀ ਗੱਲ ਕਰ ਰਿਹਾ, ਆਪਾਂ ਸ਼ੋਅ 'ਚ ਡਿਸਕਸ ਹੀ ਕਰ ਲੈਂਦੇ ਹਾਂ। ਮੈਂ ਕਿਸੇ ਆਫਿਸ ਦੇ ਵਿੱਚ ਗਿਆ ਤਾਂ ਉੱਥੇ ਘੱਟੋ ਘੱਟ ਇਸ ਤਰ੍ਹਾਂ ਦੇ ਬੰਦੇ ਮਿਲੇ ਮੈਨੂੰ ਜਿਨ੍ਹਾਂ ਨੇ ਕਿਹਾ ਵੀ ਸਾਡੇ ਗਰੁੱਪ ਦੇ ਕਰੋੜ ਕਰੋੜ ਰੁਪਈਆ ਇਹਨਾਂ ਕੋਲ ਫਸਿਆ ਹੋਇਆ। ਵੀ ਜਿੱਥੇ ਆਪਾਂ ਚਲੋ ਪਿਛਲੇ ਸ਼ੋਅ ਦੇ ਵਿੱਚ ਗੱਲ ਕੀਤੀ ਵੀ ਲੋਕ ਵੀ ਗਲਤ ਹੋ ਸਕਦੇ ਆ, ਜੇ visa ਰਿਫਿਊਜ਼ਲ ਆਉਂਦਾ, ਪੰਜਾਹ ਹਜ਼ਾਰ ਲੱਖ ਦੋ ਲੱਖ ਦਾ ਨੁਕਸਾਨ ਹੋ ਗਿਆ, ਠੀਕ ਹੈ, ਤਾਂ ਉਸ ਤੋਂ ਬਾਅਦ ਆਪਾਂ ਮੰਨੀ ਜਾ ਸਕਦੀ ਹੈ ਵੀ ਐਮਬੈਸੀ ਫੀਸ ਹੋ ਗਈ ਜਾਂ ਥੋੜ੍ਹੀ ਬਹੁਤੀ ਫੀਸ ਤੁਹਾਡੀ ਕੱਟ ਕੇ ਆ ਗਈ Australia 'ਚ। ਪਰ ਕਿਸੇ ਬੰਦੇ ਤੋਂ ਦਸ ਦਸ ਵੀਹ ਵੀਹ ਲੱਖ ਰੁਪਈਆ ਲੈ ਲੈਣਾ ਔਰ ਉਸ ਤੋਂ ਬਾਅਦ ਉਹਦੀ ਐਂਟਰੀ ਨਾ ਹੋਣ ਦੇਣੀ ਉੱਥੇ, ਇਸ ਤਰ੍ਹਾਂ ਦਾ ਸਰਗਨਾ ਮਾਹੌਲ ਬਣਾ ਲੈਣਾ ਵੀ ਤੁਸੀਂ ਇੱਥੇ ਹੁਣ ਆ ਹੀ ਨਹੀਂ ਸਕਦੇ।
ਬਿਲਕੁਲ ਪਲਵਿੰਦਰ ਜੀ, ਇਸ ਚੀਜ਼ ਦੀ ਮੈਂ ਬਿਲਕੁਲ ਇਹਦੇ ਖਿਲਾਫ ਹੈ। ਨੈ ਇਹ ਚੀਜ਼ ਦੀ ਇਸ ਚੀਜ਼ ਕਰਕੇ ਸਾਡੀ ਇੰਡਸਟਰੀ ਵੀ ਬਹੁਤ ਜ਼ਿਆਦਾ ਬਦਨਾਮ ਹੋ ਰਹੀ ਹੈ, ਕਿਉਂਕਿ ਸਾਡੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਵੀ ਬੈਠੇ ਨੇ ਜਿਹੜੇ ਬਹੁਤ ਅੱਛੇ ਤਰੀਕੇ ਨਾਲ ਔਰ ਸਹੀ ਕੰਮ ਕਰ ਰਹੇ ਨੇ। ਉਹਨਾਂ ਨੂੰ ਉਹ ਵੀ ਵਿੱਚ ਜਿਹੜੀ ਹੈ ਇਸ ਚੀਜ਼ ਦੇ ਆ ਜਾਂਦੇ ਆ, ਉਹਨਾਂ ਨੂੰ ਵੀ ਇਹ ਚੀਜ਼ ਫੇਸ ਕਰਨੀ ਪੈਂਦੀ ਹੈ ਕਿ ਮੀਡੀਆ ਦੇ ਉੱਤੇ ਜਦੋਂ ਗੱਲ ਬੋਲੀ ਜਾਂਦੀ ਹੈ ਸਾਡੇ ਵਰਗੇ ਨੂੰ।
ਹਾਂ ਵੀ ਉਦੋਂ ਕਈ ਲੋਕਾਂ ਨੂੰ ਪਤਾ ਹੀ ਨਹੀਂ ਹੈ, ਉਹ ਸਾਰਿਆਂ ਨੂੰ ਬਰਾਬਰ ਤੋਲਦੇ ਆ ਵੀ ਜਿਹੜੇ ਫਾਈਲ ਲਾਉਂਦੇ ਆ, ਰਿਜੈਕਸ਼ਨ ਆ ਗਈ ਜਾਂ ਕੁਛ ਆ ਗਿਆ ਉਹਨਾਂ ਨੂੰ ਵੀ, ਔਰ ਜਿਹੜੇ ਠੱਗੀਆਂ ਮਾਰਦੇ ਆ ਉਹਨਾਂ ਨੂੰ ਵੀ।
ਹਾਂ।
ਠ ਠੱਗਾਂ ਦੀ ਇੱਕ ਅਲੱਗ ਲੌਬੀ ਹੈਗੀ ਹੈ, ਚਾਹੇ ਇਮੀਗ੍ਰੇਸ਼ਨ 'ਚ ਵੀ ਗੱਲ ਕਰੀਏ, ਔਰ ਜਿਹੜੇ ਅੱਸੀ ਪਰਸੈਂਟ ਚੰਗਾ ਕੰਮ ਕਰਨ ਵਾਲੇ ਹੈਗੇ ਆ ਜੈਨੂਅਨ ਤਰੀਕੇ ਨਾਲ, ਜਿਨ੍ਹਾਂ ਨੇ ਜੇ ਹਜ਼ਾਰ visa ਫਾਈਲ ਲਾਈ ਹੈ ਤਾਂ ਉਹ 'ਚੋਂ ਅੱਠ ਸੌ visa ਆ ਗਿਆ, ਦੋ ਤਿੰਨ ਸੌ ਨਹੀਂ ਵੀ ਆਇਆ, ਚਲੋ ਉਹ ਅਲੱਗ ਗੱਲ ਹੈ। ਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਆ ਜਿਹੜੇ ਸ਼ਰੇਆਮ ਹੀ ਠੱਗੀਆਂ ਮਾਰ ਰਹੇ, ਉਹ ਸਿਰਫ ਵੀਹ ਪਰਸੈਂਟ ਹੈ। ਉਹ ਵੀਹ ਪਰਸੈਂਟ ਕਰਕੇ ਪੂਰੀ ਇੰਡਸਟਰੀ ਹੀ ਇੰਨੀ ਬਦਨਾਮ ਹੋ ਚੁੱਕੀ ਹੈ ਕਿ ਸਭ ਨੂੰ ਲੱਗਦਾ ਕਿ ਹੁਣ ਇਹ ਜਿੱਥੇ ਇਮੀਗ੍ਰੇਸ਼ਨ ਦਾ ਨਾਂ ਆ ਗਿਆ ਜਾਂ ਏਜੰਟ ਦਾ ਨਾਂ ਆ ਗਿਆ ਜਾਂ ਵਿਦੇਸ਼ ਭੇਜਣ ਵਾਲੇ ਦਾ ਨਾਂ ਆ ਗਿਆ, ਤਾਂ ਉਹ ਹੋਰ ਹੀ ਨਿਗਾਹ ਹੀ ਚੇਂਜ ਹੋ ਜਾਂਦੀ ਹੈ ਅਗਲੇ ਬੰਦੇ ਦੀ ਵੀ ਇਹ ਚੋਰ ਨੇ ਜਾਂ ਠੱਗ ਨੇ।
ਦੇਖੋ ਜੀ, ਇਹ ਬਿਲਕੁਲ ਮੈਂ ਤੁਹਾਡੀਆਂ ਗੱਲਾਂ ਨਾਲ ਸਹਿਮਤ ਹਾਂ, ਬਟ ਸਟੂਡੈਂਟ ਨੂੰ ਵੀ ਪਤਾ ਕੀ ਚਾਹੀਦਾ, ਬੱਚਾ ਵੀ ਅੱਜ ਕੱਲ੍ਹ ਕੀ ਸੁਣਨਾ ਚਾਹੁੰਦਾ ਹੈ। ਜਦੋਂ ਕਿਸੇ ਨੇ ਤੁਹਾਨੂੰ ਤੁਹਾਡੇ ਤੋਂ ਪੈਸਾ ਕਢਾਉਣਾ ਹੋਵੇ ਤਾਂ ਉਹ ਤੁਹਾਡੀ ਜਿਵੇਂ ਤੁਸੀਂ ਕਹੋਗੇ ਉਹ ਕਹੇਗਾ ਹੋ ਜਾਏਗਾ। ਸਭ ਤੋਂ ਪਹਿਲਾਂ ਤੁਹਾਨੂੰ ਸਿਸਟਮ ਨੂੰ ਸਮਝਣਾ ਪਊਗਾ, ਤੁਹਾਡੇ ਕੋਲ ਤੁਹਾਡੇ ਹੱਥ ਦੇ ਵਿੱਚ ਹੈ। ਜਦੋਂ ਉਹ ਤੁਹਾਨੂੰ ਕੋਈ ਵੀ visa ਗਾਈਡ ਕਰ ਰਹੇ ਆ, ਤੁਸੀਂ ਉੱਥੇ ਸਰਚ ਕਰਕੇ ਵੇਖੋ ਕਿ ਇਹ visa ਕੀ ਕਿਵੇਂ ਲਵਾ ਕੇ ਦਊਗਾ, ਕਿਹੜੇ visa ਲਈ ਮੈਨੂੰ ਗਾਈਡ ਕਰ ਰਿਹਾ ਹੈ, ਕਿਸ visa ਦੇ ਉੱਤੇ ਮੈਂ ਜਾਊਂਗਾ, ਉਸ visa ਦਾ ਕੱਲ੍ਹ ਦੇ ਦਿਨ ਇਸ ਕੰਪਨੀ ਦੀ ਲਾਸਟ ਕਿੰਨੀਆਂ ਜਿਹੜੀਆਂ ਸਕਸੈਸ ਨੇ, ਕਿੰਨੇ ਬੰਦੇ ਭੇਜੇ ਹੋਏ ਨੇ। ਸਾਡੇ ਕੋਲ ਆਣ ਕੇ ਬੱਚਾ ਇਨਕੁਆਇਰੀ ਕਰਦਾ, ਹਮੇਸ਼ਾ ਸਾਡੇ ਕੋਲ ਜਿਹੜਾ ਬੱਚਾ ਆਉਂਦਾ। ਬਟ ਜਦੋਂ ਤੁਹਾਡੀ ਤੁਸੀਂ ਅਸੀਂ ਉਹਨੂੰ ਕਹਿ ਦਿੰਦੇ ਕਿ ਤੁਹਾਡੀ ਹਾਂ 'ਚ ਹਾਂ ਨਹੀਂ ਮਿਲਣੀ। ਅਸੀਂ ਤੁਹਾਨੂੰ ਕਹਿ ਦਿੱਤਾ ਕਿ ਜੇ ਤੁਹਾਨੂੰ ਮੈਲਬਨ ਦੇ ਤਾ ਤਾਂ ਮੈਲਬਨ ਦੇ ਵਿੱਚ ਹੀ ਤੁਹਾਡੀ ਐਡਮਿਸ਼ਨ ਹੋਊਗੀ, ਜੇ ਅਸੀਂ ਤੁਹਾਨੂੰ ਸਿਡਨੀ ਦੇ ਤਾ ਤੁਹਾਡੀ ਸਿਡਨੀ 'ਚ ਐਡਮਿਸ਼ਨ ਹੋਊਗੀ। ਇਹ ਨਹੀਂ ਕਿ ਤੁਸੀਂ ਕਹੋਗੇ ਪਰਥ 'ਚ ਕਰਾ ਦਿਓ ਜਾਂ ਤੁਸੀਂ ਕਹੋਗੇ ਮੈਲਬਨ 'ਚ ਕਰਾਓ, ਪਰਥ 'ਚ ਨਾ ਕਰਾਓ। ਅਸੀਂ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਤੁਹਾਨੂੰ ਗਾਈਡ ਕਰਾਂਗੇ। ਇਹ ਨਾ ਇਹ ਜਿਹੜਾ ਝੂਠ ਹੈ ਉਹਨੂੰ ਬਹੁਤ ਹੀ ਤਰੀਕੇ ਨਾਲ ਬੋਲਿਆ ਜਾਂਦਾ ਹੈ। ਸਟੂਡੈਂਟ ਨੂੰ ਗੱਲਾਂ ਬਾਤਾਂ ਦੇ ਵਿੱਚ ਹੀ ਉਸ ਕੰਟਰੀ 'ਚ ਪਹੁੰਚਾ ਦਿੱਤਾ ਜਾਂਦਾ, ਫਿਰ ਉਸ ਕੰਟਰੀ 'ਚ ਉਹ ਸਟੂਡੈਂਟ ਨੂੰ ਪੂਰੇ ਡਰੀਮ ਦਿਖਾਏ ਜਾਂਦੇ ਆ, ਉਸ ਤੋਂ ਬਾਅਦ ਉਹਦੇ ਤੋਂ ਪੈਸੇ ਕਢਾਏ ਜਾਂਦੇ ਆ। ਬਟ ਇਹਦੇ 'ਚ ਅਵੇਅਰਨੈਸ ਦੀ ਜ਼ਰੂਰਤ ਸਾਡੇ ਸਟੂਡੈਂਟ ਨੂੰ ਆ, ਸਾਡੇ ਕੈਂਡੀਡੇਟਸ ਨੂੰ ਆ, ਸਾਡੇ ਜਿਹੜੇ ਭੈਣ ਭਰਾ ਜਿਹੜੇ ਜਾ ਕੇ ਫਸ ਰਹੇ ਨੇ ਉਹਨਾਂ ਨੂੰ ਆ। ਇਸ ਅਵੇਅਰਨੈਸ ਨੂੰ ਹੁਣ ਇੱਕ ਬੰਦਾ ਆਪਣਾ ਐਮ ਡੀ ਫੇਸ ਹੀ ਨਹੀਂ ਦਿਖਾ ਰਿਹਾ, ਉਸ ਕੰਪਨੀ ਦਾ ਮਾਲਕ ਕੌਣ ਆ, ਤੁਸੀਂ ਕਿਵੇਂ ਕਿਸੇ ਨੂੰ ਪੈਸਾ ਦੇ ਸਕਦੇ ਹੋ? ਇਹ ਚੀਜ਼ਾਂ ਤੁਹਾਨੂੰ ਅਵੇਅਰਨੈਸ ਲਿਆਉਣੀ ਪਊਗੀ ਆਪਦੇ ਅੰਦਰ। ਚੀਜ਼ਾਂ ਨੂੰ ਸਰਚ ਗੂਗਲ ਕਰੋ, ਤੁਹਾਡੇ ਕੋਲ ਗੂਗਲ ਬਹੁਤ ਵੱਡੀ ਪਾਵਰ ਹੈ ਇਸ ਟਾਈਮ ਕਿਸੇ ਵੀ ਚੀਜ਼ ਨੂੰ ਸਰਚ ਕਰਨ ਲਈ। ਤੁਸੀਂ ਵੈਬਸਾਈਟ ਦੇਖੋ, ਤੁਹਾਨੂੰ ਕਿਸੇ ਕੰਪਨੀ ਦੀ ਵੈਬਸਾਈਟ ਦੇ ਦਿਖਾ ਰਹੇ ਨੇ। ਸਭ ਤੋਂ ਜ਼ਿਆਦਾ ਮੋਸਟਲੀ ਮੈਨੂੰ ਲੱਗਦਾ ਕਿ work permit ਦੇ ਨਾਮ 'ਤੇ ਜਾਂ ਤੁਹਾਨੂੰ ਸੈਟਲਮੈਂਟ ਦੇ ਨਾਮ 'ਤੇ ਠੱਗੀ ਹੋ ਰਹੀ ਹੈ। ਮੈਂ
ਇੱਦਾਂ ਨਾ ਮੈਮ, ਕਈ ਵਾਰੀ ਤੁਸੀਂ ਕਹਿ ਤਾ visa ਨਹੀਂ ਆਉਣਾ, ਤੁਹਾਡੀ ਪ੍ਰੋਫਾਈਲ ਐਲੀਜੀਬਲ ਨਹੀਂ ਹੈਗੀ, ਤਾਂ ਉਹਨਾਂ ਨੂੰ ਲੱਗਣਾ ਵੀ ਸ਼ਾਇਦ ਕ੍ਰੀਏਟਿਵ ਨੂੰ ਤਾਂ ਕੰਮ ਆਉਂਦਾ ਨਹੀਂ, ਉਹ ਦੂਜੇ ਕੋਲ ਗਿਆ, ਤੀਜੇ ਕੋਲ ਗਿਆ, ਔਰ ਜਿੱਥੇ ਉਹਨੂੰ ਕਿਹਾ ਵੀ ਤੈਨੂੰ ਤਾਂ ਅਸੀਂ ਵਰਕ visa ਲਾ ਦਾਂਗੇ, ਫਰੈਸ਼ ਸਟੂਡੈਂਟ ਹੋ ਤੁਸੀਂ, ਪਲੱਸ ਟੂ ਕੀਤੀ ਹੋਈ ਹੈ, ਤੁਹਾਡੇ ਦੋ ਦੋ ਸਾਲ ਦਾ ਗੈਪ ਹੈ, ਤਾਂ ਕਿਸ ਤਰ੍ਹਾਂ ਤੁਸੀਂ Australia ਦਾ ਵਰਕ visa ਲੈ ਸਕਦੇ ਹੋ?
ਆਉਂਦਾ ਨਹੀਂ।
ਔਰ ਉਸ ਤੋਂ ਬਾਅਦ ਤੁਸੀਂ ਵੀਹ ਵੀਹ ਲੱਖ ਰੁਪਇਆ ਉੱਥੇ ਦੇ ਆਉਂਦੇ ਹੋ। ਔਰ ਜਿੰਨਾ ਫਿਰ ਕੀ ਹੁੰਦਾ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਜਿਨ੍ਹਾਂ ਨੇ ਐਮਬੈਸੀ ਫੀਸ ਵੀ ਲਈ ਆ, ਮੰਨ ਲਓ ਕਿਸੇ ਜੈਨੂਅਨ ਕੰਸਲਟੈਂਟ ਨੇ, ਲੋਕ ਉਹਨੂੰ ਕਹਿੰਦੇ ਤੂੰ ਐਮਬੈਸੀ ਫੀਸ ਵੀ ਮੋੜ, ਔਰ ਜਿਹੜੇ ਵੀਹ ਵੀਹ ਲੱਖ ਲੈ ਕੇ ਅੰਦਰ ਬੈਠੇ ਆ, ਉੱਥੋਂ ਤੱਕ ਤੁਸੀਂ ਪਹੁੰਚ ਹੀ ਨਹੀਂ ਸਕਦੇ। ਮੈਂ ਕਿਸ ਤਰ੍ਹਾਂ ਗਿਆ ਉਹ ਵੀ ਮੈਨੂੰ ਪਤਾ, ਬੜਾ ਹੀ ਮੁਸ਼ਕਿਲ ਦੇ ਨਾਲ ਮੈਂ ਬੰਦੇ ਤੱਕ ਪਹੁੰਚਿਆ, ਯਾਨੀ ਕਿ ਉੱਥੇ ਐਂਟਰੀ ਨਹੀਂ ਹੈਗੀ ਬੰਦਿਆਂ ਦੀ।
ਤੁਸੀਂ ਉਹਨਾਂ ਨੇ ਸਿਸਟਮ ਹੀ ਐਵੇਂ ਸਿਸਟਮ ਹੀ ਸਿਸਟਮ ਹੀ ਉਹਨਾਂ ਨੇ ਐਵੇਂ ਬਣਾ ਰੱਖਿਆ ਹੈ। ਔਰ ਇੱਕ ਮੈਂ ਇਹ ਵੀ ਤੁਹਾਨੂੰ ਦੱਸਦਾ, ਇੱਕ ਜੈਨੂਅਨ ਕੰਸਲਟੈਂਟ ਕੋਲ ਤੁਸੀਂ ਜਾ ਕੇ ਗਲ 'ਚ ਅੰਗੂਠਾ ਦੇ ਕੇ ਪੈਸੇ ਲੈ ਲੈਂਦੇ ਹੋ, ਤੁਹਾਡੀ ਜਿਹੜਾ ਖਰਚਾ ਹੋਇਆ ਹੁੰਦਾ, ਇਹੋ ਜਿਹੇ ਲੋਕਾਂ ਦੇ ਕੋਲੋਂ ਤੁਸੀਂ ਪੈਸਾ ਕਢਵਾਉਣਾ ਤੁਹਾਡੇ ਲਈ ਬਹੁਤ ਔਖਾ ਹੁੰਦਾ ਹੈ। ਇਸ ਕਰਕੇ ਬਿਲਕੁਲ ਮੈਂ ਐਗਰੀ ਕਰਦੀ ਹਾਂ ਕਿ ਹਾਂ, ਠੱਗੀ ਹੋ ਰਹੀ ਹੈ।
ਮੈਮ, ਉੱਥੇ ਬੁਲਾਉਣਾ ਹੀ ਉਹਨਾਂ ਨੇ ਉਹਨਾਂ ਨੂੰ ਹੈ ਜਿਨ੍ਹਾਂ ਤੋਂ ਪੈਸੇ ਲੈਣੇ ਆ, ਜਿਨ੍ਹਾਂ ਦੇ ਦੇਣੇ ਆ ਉਹ ਤਾਂ ਥੱਲੇ ਮੁੜ ਮੁੜ ਜਾਂਦੇ ਆ। ਇੰਨੀ ਸਿਕਿਉਰਿਟੀ ਲੱਗੀ ਹੋਈ ਹੈ, ਇੰਨੇ ਇੰਨੇ ਬਾਊਂਸਰ ਆ, ਬੰਦੇ ਨੂੰ ਪਤਾ ਨਹੀਂ ਲੱਗਦਾ ਜਾਣਾ ਕਿੱਥੇ ਹੈ।
ਅਤੇ ਉਹੀ ਮੈਂ ਕਹਿੰਦੀ ਹਾਂ, ਜਿੰਨੇ ਵੀ ਸਾਡੇ ਮੋਹਤਬਾਰ ਆਗੂ ਆ ਜਾਂ ਸਾਡਾ ਸਿਸਟਮ ਆ ਜਾਂ ਸਾਡਾ ਪ੍ਰਸ਼ਾਸਨ ਹੈ, ਉਹਨਾਂ ਦੇ ਉੱਤੇ ਇਹ ਚੀਜ਼ਾਂ ਉਹਨਾਂ ਨੂੰ ਰੀਚੈਕ ਕਰਨੀਆਂ ਚਾਹੀਦੀਆਂ। ਅਤੇ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਕਿਸੇ ਨਾ ਕਿਸੇ ਬੇਸ 'ਤੇ ਤਾਂ ਹੋ ਰਹੀਆਂ। ਬਟ ਇੱਕ ਜਿਹੜੀ ਮੈਂ ਕੈਂਡੀਡੇਟ ਦੀ ਗੱਲ ਕਰਾਂ ਕਿ ਆਪਾਂ ਕਹਿੰਦੇ ਨੇ ਆਪਣੇ ਬੱਚਿਆਂ ਨੂੰ ਆਪਾਂ ਸਮਝਾ ਸਕਦੇ ਹਾਂ, ਆਪਣੇ ਸਟੂਡੈਂਟਸ ਨੂੰ ਅਸੀਂ ਸਮਝਾ ਸਕਦੇ ਹਾਂ, ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਐਵੇਂ ਹੋਊਗਾ, ਜਿੱਥੇ ਤੁਹਾਨੂੰ ਅਸੀਂ ਪ੍ਰੋਫਾਈਲ ਨੂੰ ਨਾ ਕਰ ਦਿੰਦੇ ਹਾਂ, ਸਾਡੇ ਵਰਗਾ ਕੰਸਲਟੈਂਟ ਨਾ ਕਰ ਦਿੰਦਾ, ਤੁਸੀਂ ਜਿਹੜਾ ਇੱਕ ਈਜ਼ੀ ਵੇ ਲੱਭਦੇ ਹੋ। ਕੋਈ ਵੀ ਈਜ਼ੀ ਵੇ ਨਹੀਂ ਹੁੰਦਾ ਅਪਲਾਈ ਕਰਕੇ ਜਾਣ ਲਈ। ਸਿਸਟਮ ਤੋਂ ਬਾਹਰ ਆ ਕੇ ਕੁਛ ਨਹੀਂ ਹੋ ਸਕਦਾ। ਜੇ ਤੁਸੀਂ canada ਜਾਣਾ, Australia ਜਾਣਾ ਜਾਂ ਤੁਸੀਂ ਯੂਕੇ ਜਾਣਾ, ਕਿਸੇ ਵੀ ਕੰਟਰੀ 'ਚ ਅਪਲਾਈ ਕਰਨਾ, ਸਿਸਟਮ ਦੇ ਵਿੱਚ ਪੈ ਕੇ ਹੀ ਅਪਲਾਈ ਹੋਊਗਾ। ਕੋਈ ਵੀ ਕਿਸੇ ਦਾ ਰਿਸ਼ਤੇਦਾਰ ਐਮਬੈਸੀ ਦੇ ਵਿੱਚ ਨਹੀਂ ਆ। ਅਤੇ ਅੱਜ ਤੱਕ ਮੇਰੀ ਜਿੰਨਾ ਇਸ ਇੰਡਸਟਰੀ ਦਾ ਜਿੰਨਾ ਮੈਂ ਹੁਣ ਤੱਕ ਐਕਸਪੀਰੀਅੰਸ ਲਿਆ, ਮੈਂ ਆਪਣਾ ਵੀ visa ਅਪਲਾਈ ਕੀਤੇ ਸੀਗੇ, ਅਤੇ ਕੋਈ ਵੀ ਤੁਹਾਡੇ ਕੋਲ ਜਿਹੜਾ ਤੁਹਾਨੂੰ ਇਸ ਝੂਠ ਬੋਲਦਾ, ਮੈਂ ਤੁਹਾਨੂੰ ਚਾਲੀ ਦਿਨ 'ਚ visa ਲੈ ਦੂੰਗਾ, ਮੈਂ ਤੁਹਾਨੂੰ ਪੰਤਾਲੀ ਦਿਨ 'ਚ visa ਲੈ ਦੂੰਗਾ, ਜਿਹੜਾ hundred percent guarantee hundred percent guarantee ਦੇ ਨਾਮ 'ਤੇ ਵੀ ਤੁਹਾਡੇ ਤੋਂ ਪੈਸੇ ਲਏ ਜਾਂਦੇ ਆ, ਉਹ ਚੀਜ਼ਾਂ ਤੁਸੀਂ ਅਵੇਅਰ ਰਹਿਣਾ ਹੈ। ਕਿਉਂਕਿ ਦੇਖੋ, ਇਹ ਚੀਜ਼ਾਂ ਮਾਰਕੀਟ ਦੇ ਵਿੱਚ ਹੁੰਦੀਆਂ ਨਹੀਂ ਚੱਲ ਰਹੀਆਂ ਪਲਵਿੰਦਰ ਜੀ, ਡੋਂਕੀ ਵੀ ਦੇਖੋ, ਡੌਂਕਰ ਲੈ ਕੇ ਜਾਂਦੇ ਸੀ, ਉੱਥੋਂ ਤੋਂ ਇਹ ਚੀਜ਼ਾਂ ਚੱਲ ਰਹੀਆਂ। ਇਸ ਕਰਕੇ ਅਵੇਅਰਨੈਸ ਦੀ ਜ਼ਰੂਰਤ ਸਾਡੇ ਸਟੂਡੈਂਟਸ ਨੂੰ ਹੈ। ਤੁਸੀਂ ਉੱਥੋਂ ਦਾ ਤਾਮਝਾਮ ਦੇਖ ਕੇ ਹੀ ਸਮਝ ਆਇਆ ਕਰੋ ਕਿ ਅਸੀਂ ਕਿੱਥੇ ਆ ਗਏ ਹਾਂ, ਕਿਉਂ ਆਏ ਹਾਂ। ਤੁਹਾਨੂੰ ਗੱਲਾਂ ਬਾਤਾਂ 'ਚ ਲੈ ਕੇ ਉਹਨਾਂ ਤੋਂ ਪੈਸੇ ਲਏ ਜਾ ਰਹੇ ਆ।
ਵਿਦਆਊਟ ਪੇਪਰ ਵਰਕ ਤੁਸੀਂ ਉੱਥੇ ਜਿਹੜੀ ਆਪਣੀ ਫਾਈਲ ਦੇ ਰਹੇ ਹੋ, ਉਹ ਤੁਹਾਨੂੰ ਲੱਗਦਾ ਕਿ ਤੁਹਾਡਾ visa ਲਗਵਾ ਦੂਗਾ? ਇਸ ਕਰਕੇ ਇਹ ਚੀਜ਼ਾਂ ਦਾ ਜਿਹੜੇ ਨਾਮਵਰ ਕੰਸਲਟੈਂਟ ਨੇ, ਤੁਹਾਨੂੰ ਪਤਾ ਹੈ ਮਾਰਕੀਟ 'ਚ ਉਹਨਾਂ ਦਾ ਨਾਮ ਹੈ, ਸਾਡੇ ਵਰਗੇ ਬੰਦੇ ਆਣ ਕੇ ਸਾਹਮਣੇ ਗਾਈਡ ਕਰਦੇ ਆ ਮੈਨੂੰ। ਮੈਂ ਕ੍ਰੀਏਟਿਵ ਫਿਊਚਰ ਕੌਂਸਲ ਦੀ ਐਮ ਡੀ ਹਾਂ ਅਤੇ ਮੈਂ ਗਾਈਡ ਕਰਦੀ ਹਾਂ ਕਿ ਹਾਂ, ਮੈਂ ਐਮ ਡੀ ਹਾਂ। ਸਾਰਾ ਹਰ ਸਟੂਡੈਂਟ ਮੈਨੂੰ ਜਾਣਦਾ ਹੈ, ਜਿੰਨੇ ਵੀ ਸਟੂਡੈਂਟ ਸਾਡੇ ਕੋਲ ਗਏ ਨੇ। ਇਹ ਨਹੀਂ ਕਿ ਇਕੱਲੇ ਗਏ ਨੇ, ਕੁਛ ਬੱਚਿਆਂ ਦੀਆਂ ਰਿਫਿਊਜ਼ਲ ਵੀ ਆਈਆਂ ਨੇ। ਅਸੀਂ ਰਿਫਿਊਜ਼ਲ ਤੋਂ ਬਾਅਦ ਵੀ ਬੱਚਿਆਂ ਨੂੰ ਅਸੀਂ ਫੋਲੋ ਅਪ ਲਿਆ ਕਈਆਂ ਦਾ ਕਿ ਵੀ ਦੁਬਾਰਾ ਅਪਲਾਈ ਕਰਨਾ, ਇਹ ਰੂਲ ਐਂਡ ਰੈਗੂਲੇਸ਼ਨ ਚੇਂਜ ਹੋਏ ਆ, ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਅਤੇ ਹੰਡਰਡ ਪਰਸੈਂਟ ਰਿਜ਼ਲਟ ਕਿਸੇ ਵੀ ਚੀਜ਼ ਦਾ ਨਹੀਂ ਹੁੰਦਾ। ਮੈਂ ਇੱਥੇ ਬੋਲ ਕੇ ਜਾਂਦੀ ਹਾਂ, ਜੇ ਤੁਸੀਂ ਖਰਚਾ ਕਰ ਸਕਦੇ ਹੋ, ਜੇ ਤੁਹਾਨੂੰ ਲੱਗਦਾ ਤੁਹਾਡੀ ਕੋਲ ਐਨੀ ਮਨੀ ਹੈਗੀ ਆ ਕਿ ਕੱਲ੍ਹ ਦੇ ਦਿਨ ਲੋਸ ਹੋ ਜਾਊਗਾ ਅਤੇ ਅਸੀਂ ਇਸ ਲੋਸ ਨੂੰ ਬੀਅਰ ਕਰ ਲਾਂਗੇ।
ਮੈਮ, ਇੱਕ